ਕ੍ਰਿਸ਼ਨ ਚੰਦ ਜੀ, ਇਹ ਕਿੱਥੇ ਪੀਂਦੇ ਨੇ ਪਲੇਟ 'ਚ ਪਾ ਕੇ ਚਾਹ?
ਕੇਰਲਾ ਚ।
ਇਹ ਪਿੰਡਾਂ 'ਚ ਜੀ, ਮਹਾਰਾਸ਼ਟਰ 'ਚ।
ਹੋ ਗਈ ਆਟੋਮੈਟਿਕ ਬੰਦ? ਉਹ ਤੇਰੀ ਉੱਪਰ ਦੀ ਨਿਕਲ ਗਿਆ। ਹੋਰ ਸਾਡੇ ਨਵੀਂ ਆਂਟੀ ਲਿਆਉਣ ਨੂੰ ਫਿਰਦੇ ਤੇ ਆਂਟੀ ਨੇ ਫਿਰ ਪੁਰਾਣੀ ਆਂਟੀ ਨੇ ਚਿਮਟਾ ਲਾਤਾ ਹੱਥ ਤੇ, ਮੇਰੇ ਘੱਗਰੇ ਦੀ ਨਹੀਂ ਲਾਉਣ ਭਿੱਜ ਗਈ।
ਪੁਰਾਣੀ ਵੀ ਭੱਜ ਗਈ ਗਏ।
ਕੀ ਆਈਟਮ ਲਿਆਂਦੀ ਇਹ ਬਾਣੀਆਂ ਨੇ? ਚਾਹ ਬਣਾਈ ਆ ਬਈ ਜਸਵੀਰ ਸਿੰਘ ਨੇ, ਗਾਡਰ ਛੱਡ ਦਿਆ ਭਾਫਾਂ। ਇਹ ਕੀ ਹੈ ਜੰਤਰ ਜਸਵੀਰ? ਕਿਹੜਾ ਜੰਤਰ ਹੈ ਇਹਦਾ?
ਹੈਂ?
ਹੋ ਗਈ ਆਟੋਮੈਟਿਕ ਬੰਦ? ਉਹ ਤੇਰੀ ਉੱਪਰ ਦੀ ਨਿਕਲ ਗਿਆ। ਹੋਰ ਪਵਨ, ਤੇਰੇ ਏਰੀਆ 'ਚ ਮੀਂਹ ਕਿੰਨਾ ਕਾ?
ਨਹੀਂ, ਬਹੁਤ ਆ ਜੀ।
ਪਵਨ ਕੁਮਾਰ ਜੀ ਆਪਾਂ ਨੂੰ ਮੀਂਹ ਦਿਖਾਉਣ ਲਈ ਜਾ ਰਹੇ ਨੇ। ਜਾਉਣਾ ਪਿੱਛੇ ਮੁੜ ਕੇ ਤਾਂ ਦੇਖ ਮਾੜਾ ਜਿਹਾ। ਹਾਂ, ਸਮਾਈਲ ਤਾਂ ਕਰ ਦੇ। ਇਹ ਬੰਦਾ ਜੀ ਜਿਹੜਾ ਮੁਲਾਜ਼ਮ, ਮਤਲਬ ਮੁਲਾਜ਼ਮਾਂ ਤੋਂ ਉੱਪਰ ਆ ਇਹ। ਇਹ ਕੁੜਤੇ ਪਜਾਮੇ ਦੇ ਨਾਲ ਤਾਂ ਵੱਟ ਪੈਣ ਦਵੇ। ਤੇ ਇੱਕ ਆ ਤੇ ਆਪਣੇ ਵਰਗੇ ਇਹ ਨਹਾਉਂਦੇ ਧੋਂਦੇ ਵੀ ਇੰਨਾ ਮੈਂ ਨਹਾਵਾਂ ਨਾ ਇਹ ਨਹਾਉਣ। ਜਾਂ ਸਤਪਾਲ ਅੰਕਲ ਬਣ ਕੇ ਰਹਿੰਦੇ। ਅੰਕਲ, ਦਿਖਾਇਓ ਤੁਹਾਡਾ ਫੇਸ ਜੀ।
ਹਾਂ ਜੀ।
ਆਹ ਦੇਖੋ, ਇਹ ਅੰਕਲ ਸਭ ਤੋਂ ਸੋਹਣੇ ਸੁਨੱਖੇ ਨੇ ਸਾਡੇ।
ਦੇਖੋ ਸਰ ਇੱਧਰ।
ਇਹ ਆਹ ਨੇ ਸਤਪਾਲ ਅੰਕਲ ਜੀ।
ਆਪਣੀਆਂ ਮੱਖੀਆਂ ਬਹੁਤ ਵੱਡੀਆਂ।
ਪਵਨ ਦਿਖਾ ਰਿਹਾ ਆਪਣਾ। ਹਾਂਜੀ।
ਮੱਖੀਆਂ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ ਆਪਣੀਆਂ।
ਆਹ ਦੇਖੋ, ਇਹ ਦਰਿਆ ਹੀ ਬਣਾ ਲਿਆ। ਇਹ ਅੱਗੇ ਇੱਥੇ ਗੱਡੀਆਂ ਖੜਦੀਆਂ ਨੇ ਸਾਡੀਆਂ ਮੁਲਾਜ਼ਮ ਵੀਰਾਂ ਦੀਆਂ। ਹੁਣ ਇੱਧਰ ਲਾ ਦਿਆਂ। ਕ੍ਰਿਸ਼ਨ ਚਾਹ ਬਣਾ ਰਿਹਾ, ਉਹ ਡੇਗ ਲਈ।
ਫਿਰ ਮੈਂ ਜਾਵਾਂ, ਇਹ ਕਹਿੰਦਾ ਕਹਿੰਦਾ ਯਾਰ ਅਸੀਂ ਪੈ ਜਾਈਏ, ਕਹਿੰਦਾ ਤੂੰ ਤਾਂ ਜਾ ਘਰੇ ਕਹਿੰਦਾ।
ਰੁੱਸ ਕੇ ਭੱਜ ਕੇ ਤੇ ਗੱਲ ਪਹਿਲਾਂ ਐਂ ਦੱਸ।
ਪਰਸੋਂ।
ਪਵਨ, ਦੱਸ ਵੀਰੇ, ਕਾਂਡ ਕੀ ਹੋਇਆ ਰੁੱਸ ਕੇ?
ਜੀ, ਇਹ ਘਰਦਿਆਂ ਨੂੰ ਦਵਾਈ ਦੂਗਾ।
ਹੂੰ।
ਇਹਦਾ ਚਾਚਾ ਇਹਨੂੰ ਥੋੜਾ ਜਿਹਾ ਪੁੱਠਾ ਬੋਲ ਪਿਆ ਜੀ, ਉਹਦੇ ਕਾਰਨ ਮੁੰਡਾ ਗੁੱਸੇ ਕਰ ਗਿਆ। ਤੁਹਾਨੂੰ ਪਤਾ ਅੱਜ
ਆ ਬੂਟ ਨੇ ਬੂਟ।
ਤੁਹਾਨੂੰ ਪਤਾ ਜੀ ਅੱਜ ਕੱਲ੍ਹ ਦੀ ਲਾਤ ਕਿੱਥੇ ਚੱਲਦੀ ਆ।
ਕ੍ਰਿਸ਼ਨ ਕੁਮਾਰ ਜੀ ਚਾਹ ਪਾ ਰਹੇ ਨੇ।
ਕਾਲਾ ਜਿਹਾ ਵਿੱਚੋਂ।
ਨਹੀਂ ਬਸ।
ਅੱਜ ਕੱਲ ਦੀ ਲਾਦ ਨਹੀਂ, ਪੂਰਾ ਸੈਂਟੈਂਸ ਅੱਜ ਕੱਲ ਦੀ ਗੰਦੀ।
ਗੰਦੀ ਲਾਤ ਹੈ ਜੀ।
ਆਹ ਦੇਖੀ ਕਿਵੇਂ
ਚਾਚਾ ਵੀ ਗੰਦਾ ਹੀ ਆ।
ਉਹ ਅੰਕਲ ਨੇ ਸੱਟ ਖਾ ਲਈ। ਅੰਕਲ, ਦਿਖਾਇਓ ਤੁਹਾਡੀ ਸੱਟ ਜੀ।
ਲੋ ਜੀ।
ਕੀ ਹੋ ਗਿਆ ਤੇ ਇਹਦੇ ਤੇ? ਚਾਨਣਾ ਤੱਤਾ ਚਿਮਟਾ।
ਘਰਦਿਆਂ ਨੇ ਦਿੱਤਾ ਤਾਂ ਉਹ ਲਾਤਾ ਜੀ।
ਲੱਗੀ ਇਹ ਟਾਂਕੇ ਲੱਗੇ ਨੇ ਲੋਕ।
ਇਹ ਅੰਕਲ ਸਾਡੇ, ਚੱਲ ਕਾਹਨੂੰ ਕਹਿਣਾ।
ਆਂਟੀ ਨਾਲ ਲੜ ਪਏ।
ਆਂਟੀ ਨਾਲ ਕਿ ਨਵੀਂ ਆਂਟੀ?
ਠੰਡ ਦਾ ਫਾਇਦਾ ਉਠਾਉਂਦੇ ਸੀ।
ਅੰਕਲ ਸਾਡੇ ਨਵੀਂ ਆਂਟੀ ਲਿਆਉਣ ਨੂੰ ਫਿਰਦੇ ਤੇ ਆਂਟੀ ਨੇ ਫਿਰ ਪੁਰਾਣੀ ਆਂਟੀ ਨੇ ਚਿਮਟਾ ਲਾਤਾ ਹੱਥ ਤੇ।
ਪੁਰਾਣੀ ਵੀ ਭੱਜ ਗਈ ਗਏ।
ਆਹ ਬਾਈ, ਆਹ ਦੇ, ਮੇਰੇ ਘੱਗਰੇ ਦੀ ਨਹੀਂ ਲਾਉਣ ਭਿੱਜ ਗਈ। ਉੱਪਰ ਚੱਕ ਲੋ ਗਾਉਣਾ ਤੁਹਾਡਾ। ਕ੍ਰਿਸ਼ਨ ਚੰਦ ਜੀ, ਇਹ ਕਿੱਥੇ ਪੀਂਦੇ ਨੇ ਪਲੇਟ 'ਚ ਪਾ ਕੇ ਚਾਹ?
ਕੇਰਲਾ ਚ।
ਇਹ ਪਿੰਡਾਂ 'ਚ ਜੀ, ਮਹਾਰਾਸ਼ਟਰ 'ਚ।
ਪਿੰਡਾਂ ਸਾਡੇ ਤਾਂ ਬਾਟੀ 'ਚ ਪਾਉਂਦੇ ਨੇ ਬਾਈ।
ਲੈ ਇਹ ਪਿੰਡਾਂ ਨੂੰ।
ਪਲੇਟ ਵਾਲਾ ਕੀ ਸਿਸਟਮ ਆ?
ਦੇਖੀ ਚਾਚੇ।
ਜ਼ਿਆਦਾ ਸ਼ਹਿਰਾਂ 'ਚ ਪੀਂਦੇ ਨੇ।
ਸਾਡੇ ਤਾਂ ਪਲੇਟ ਡੋਲ ਦੇ ਥੱਪੜ ਪੈਂਦੇ ਨੇ।
ਮਿੱਠਾ ਦਾ ਪਾਇਆ ਜੀ।
ਐ ਨਾ ਕਹਿ ਫਿਰ ਤੂੰ ਭੱਜਦਾ ਨਾ ਸਾਈਕਲ ਤੇ ਲੈ ਕੇ, ਆਪ ਚੱਲਦਾ ਨਹੀਂ ਤੂੰ।
ਮੇਰਾ ਦੱਸੋ ਜੀ।
ਹਾਂ।
ਜੇ ਆਪਾਂ ਕੁੱਤੇ ਨੂੰ ਗਲਾਸ ਚ ਪਾ ਦਈਏ, ਉਹ ਨਹੀਂ ਪੀਂਦਾ ਪਾਣੀ। ਜੇ ਪਲੇਟ ਚ ਪਾ ਕੇ ਦਾਂਗੇ ਤਾਂ ਪੀਊ।
ਇਹ ਕੁੱਤਾ-